पर मजीठिया जी नु सुन रही सी ता वो कह रहे सी के सवेरे-सवेरे ਸਾਡੇ ਘਰ ਜਦੋਂ ਵਿਜੀਲੈਂਸ ਨੇ ਰੇਡ ਮਾਰੀ ਆ ਮੇਰੇ ਬੱਚੇ ਸੁੱਤੇ ਹੋਏ ਸੀਗੇ ਉਹਨਾਂ ਨੂੰ ਉਠਾ ਦਿੱਤਾ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਉਹਨਾਂ ਨੇ ਨਾਸ਼ਤਾ ਨਹੀਂ ਕੀਤਾ ਸੀ ਬੱਚਿਆਂ ਦੀ ਬੱਚਿਆਂ ਦੇ ਉੱਤੇ ਬੁਰਾ ਅਸਰ ਪਿਆ ਤਾਂ ਮੈਂ ਸੁਣ ਕੇ ਇਹ ਸੋਚ ਰਹੀ ਸੀ ਕਿ ਅੱਜ ਇੱਕ ਮਾਂ ਦਾ ਦਿਲ ਕਿੰਨਾ ਦੁੱਖ ਰਿਹਾ ਅੱਜ ਆਪਣੇ ਬੱਚਿਆਂ ਤੇ ਜਦੋਂ ਗੱਲ ਆਉਂਦੀ ਹੈ ਤਾਂ ਸਾਨੂੰ ਛੋਟੇ ਜੀ ਗੱਲ ਤੇ ਵੀ ਲੱਗਦਾ ਕਿ ਮੇਰੇ ਬੱਚੇ ਤੇ ਕਿੰਨਾ ਬੁਰਾ ਅਸਰ ਪੈ ਰਿਹਾ ਹੈ ਪਰ ਮੈਂ ਅੱਜ ਇਸ ਮਜੀਠੀਆ ਜੋੜੇ ਨੂੰ ਇੱਕ ਗੱਲ ਪੁੱਛਣੀ ਚਾਹਨੀ ਆ ਕਿ ਕੀ ਜਦੋਂ ਲੱਖਾਂ ਬੱਚੇ ਸਾਡੇ ਲੱਖਾਂ ਨੌਜਵਾਨ ਸਾਡੇ ਲੱਖਾਂ ਪੁੱਤ ਸਾਡੇ ਨਸ਼ੇ ਦੀ ਭੇਟ ਚੜ ਰਹੇ ਸਿਗੇ ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ ਕੀ ਜਦੋਂ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰ ਰਹੇ ਸਿਗੇ ਜਾਂ ਜਦੋਂ ਉਹ ਮਾਵਾਂ ਰੋਂਦੀਆਂ ਸੀ ਕੀ ਤੁਹਾਨੂੰ ਉਦੋਂ ਇੱਕ ਮਾਂ ਚੇਤੇ ਨਹੀਂ ਆਈ ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ ਤੁਸੀਂ ਤੁਹਾਡਾ ਨਸ਼ੇ ਤਸਕਰਾਂ ਦੇ ਵਿੱਚ ਨਾਮ ਹੁੰਦਾ ਤੁਹਾਡੇ ਉਹਨਾਂ ਦੇ ਨਾਲ ਲਿੰਕਸ ਰਹੇ ਨੇ ਜਾਂ ਤੁਸੀਂ ਇੰਨਾ ਐਕਸਪਲੋਇਟ ਕਰਦੇ ਹੋ ਇਹ ਜੀਆਂ ਸਿਚੁਏਸ਼ਨਸ ਨੂੰ ਲੋਕਾਂ ਦੇ ਬੱਚਿਆਂ ਦੇ ਵੀਡੀਓਜ਼ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੰਨੇ ਹੋ ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਦਾ ਸੋ ਬੜੇ ਦੁੱਖ ਨਾਲ ਮੈਨੂੰ ਅੱਜ ਇਹ ਕਹਿਣਾ ਪੈ ਰਿਹਾ ਹੈ ਕਿ ਜਦੋਂ ਆਪਣੇ ਬੱਚੇ ਤੇ ਛੋਟੀ ਜਿਹੀ ਵੀ ਦੁੱਖ ਤਕਲੀਫ ਆਉਂਦੀ ਹੈ ਤਾਂ ਸਾਨੂੰ ਕਿੰਨਾ ਕਿੰਨਾ ਦਰਦ ਹੁੰਦਾ ਇੱਕ ਮਾਂ ਨੂੰ ਪਰ ਤੁਹਾਨੂੰ ਉਦੋਂ ਉਹਨਾਂ ਮਾਵਾਂ ਬਾਰੇ ਵੀ ਸੋਚਣਾ ਚਾਹੀਦਾ ਸੀ ਜਿਨ੍ਹਾਂ ਦੇ ਲੱਖਾਂ ਹੀ ਬੱਚੇ ਤੁਸੀਂ ਨਸ਼ਿਆਂ ਦੇ ਉੱਤੇ ਲਾ ਦਿੱਤੇ ਹਾਂਜੀ ਦੋਸਤੋ ਮਜੀਠੀਆ ਦੇ ਘਰ ਰੇਡ ਤੋਂ ਬਾਅਦ ਉਹਨਾਂ ਦੀ ਪਤਨੀ ਗਵੀਨ ਕੌਰ ਜਿਹੜਾ ਉਹਨਾਂ ਨੇ ਰੋਜ਼ ਪਰਟਾਉਂਦੇ ਹੋਏ ਆ ਸਿਸਟਮ ਦੇ ਉੱਪਰ ਕਾਫੀ ਉਹ ਪੜਕੇ ਕਿ ਉਹਨਾਂ ਦੀ ਫੈਮਲੀ ਨੂੰ ਉਹਨਾਂ ਦੇ ਬੱਚਿਆਂ ਨੂੰ ਕਾਫੀ ਡਿਸਟਰਬੈਂਸ ਹੋਈ ਹੈ ਇਸ ਤਰ੍ਹਾਂ ਦੀ ਰੇਡ ਦੇ ਕਾਰਨ ਤਾਂ ਇਸ ਦੇ ਚਲਦਿਆਂ ਹੀ ਇੱਥੇ ਐਮਐਲਏ ਜੀਵਨ ਜੋਤ ਨੇ ਕਾਫੀ ਗੱਲਾਂ ਜੜੀਆਂ ਉਹ ਮਜੀਠੀਆ ਜੋੜੇ ਨੂੰ ਕਹੀਆਂ ਤੁਸੀਂ ਇਹਨਾਂ ਦੀਆਂ ਗੱਲਾਂ ਨਾਲ ਕਿਹਸਾ ਤੱਕ ਸਹਿਮਤ ਹੋ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਨਾ ਅਤੇ ਸਿਸਟਮ ਦੀ ਜਿਹੜੀ ਕਾਰਵਾਈ ਹੈ ਮਜੀਠੀਆ ਦੇ ਖਿਲਾਫ ਉਕੇ ਸਾਹ ਤੱਕ ਤੁਹਾਨੂੰ ਸਹੀ ਲੱਗੀ ਜਾਂ ਗਲਤ ਲੱਗੀ ਇਹ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰਨਾ ਧੰਨਵਾਦ ਜੀ